ਨਾਟਕ ਕਰ ਰਹੇ ਹੈ ਸਾਹਿਬ।
ਜਲੰਧਰ ਜਲੰਧਰ ਦੇ ਵਿੱਚ, ਜਲੰਧਰ ਵੈਸਟ ਦੇ ਵਿੱਚ ਇਲੈਕਸ਼ਨ ਹੈ। ਵੈਸਟ ਦੇ ਇਲੈਕਸ਼ਨ ਦੇ ਲਈ ਸੀਐਮ ਦਾ ਜਲੰਧਰ ਦੇ ਵਿੱਚ ਆਉਣਾ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦੀ ਅਥਾਰਟੀ ਨੂੰ ਚੈਲੰਜ ਕੀਤਾ ਜਾ ਰਿਹਾ ਸੀਗਾ। ਸੰਦੀਪ ਪਾਠਕ ਜੀ ਨੇ ਕਿਹਾ ਵੀ ਇਲੈਕਸ਼ਨ ਮੈਂ ਚਲਾਉਂਗਾ। ਉਹਨਾਂ ਦੇ ਉੱਤੋਂ ਦੀ ਹੋ ਕੇ ਉਹਨਾਂ ਨੇ ਅਨਾਉਂਸ ਕਰਤਾ ਸੀ ਵੀ ਮੈਂ ਮਕਾਨ ਲਊਂਗਾ। ਉਹਨਾਂ ਨੇ ਕਿਹਾ ਨਹੀਂ, ਮੈਂ ਚਲਾਉਂਗਾ, ਇੱਥੇ ਭਗਵੰਤ ਮਾਨ ਹੋਰਾਂ ਦਾ ਕੋਈ ਕੰਮ ਨਹੀਂ। ਉਹ ਆਪਣੀ ਅਥਾਰਟੀ ਐਗਜ਼ਰਟ ਕਰਨ ਵਾਸਤੇ ਇੱਥੇ ਆਏ ਹੈ। ਦੂਜੀ ਗੱਲ ਹੈ, ਇੱਥੇ ਹੁਣ ਰਹਿਣਗੇ ਜਾਂ ਨਹੀਂ ਰਹਿਣਗੇ, ਆ ਇਸ ਗੱਲ ਤੇ ਨਿਰਭਰ ਕਰਦਾ ਹੈ ਵੀ ਕੱਲ ਸੋਮਵਾਰ ਨੂੰ ਜਦੋਂ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਦੇ ਉੱਤੇ ਦਿੱਲੀ ਹਾਈ ਕੋਰਟ ਫੈਸਲਾ ਲਊਗੀ, ਉਹਦੇ ਤੇ ਨਿਰਭਰ ਕਰਦਾ ਹੈ। ਅਗਰ ਕੇਜਰੀਵਾਲ ਸਾਹਿਬ ਨੂੰ ਹਾਈ ਕੋਰਟ ਨੇ ਕਹਿਤਾ ਵੀ ਜੇਲ੍ਹ ਦੇ ਤਿਹਾੜ ਦੇ ਅੰਦਰ ਹੀ ਰਹੋ, ਤਾਂ ਭਗਵੰਤ ਮਾਨ ਜੀ ਇੱਥੇ ਇੱਕ ਦਿਨ ਨਹੀਂ ਰੁਕਦੇ, ਸ਼ਾਮ ਨੂੰ ਟਾਪ ਲਾ ਜਾਣਗੇ ਇੱਥੋਂ, ਕਿਉਂਕਿ ਉਹਦੇ ਬਾਅਦ ਉਹਨਾਂ ਨੂੰ ਕੋਈ ਖਤਰਾ ਨਹੀਂ। ਉਹਨਾਂ ਨੂੰ ਨਾ ਤਾਂ ਪਾਠਕ ਉਤਾਰ ਸਕਦਾ, ਤੇ ਮੈਨੂੰ ਲੱਗਦਾ ਜਿਹੜੇ ਉਹ ਸੀਗੇ ਰਾਘਵ ਚੱਢਾ ਜੀ, ਉਹ ਤਾਂ ਅੱਜ ਫੇਰ ਚਲੇ ਗਏ, ਇੰਗਲੈਂਡ ਚਲੇ ਗਏ ਸ਼ਾਇਦ, ਵਾਪਸ ਅੱਜ ਫੇਰ ਚਲੇ ਗਏ, ਉਹਨਾਂ ਨੂੰ ਕੋਈ ਉਹਦਾ ਖਤਰਾ ਨਹੀਂ। ਪਰ ਅਗਰ ਕੇਜਰੀਵਾਲ ਸਾਹਿਬ ਨੂੰ ਕੱਲ ਜ਼ਮਾਨਤ ਮਿਲ ਗਈ ਸੋਮਵਾਰ ਨੂੰ, ਤੇ ਮੈਨੂੰ ਲੱਗਦਾ ਵੀ ਜਿਸ ਦਿਨ ਰਿਜ਼ਲਟ ਆਇਆ, ਜਿਸ ਦਿਨ ਇੱਥੋਂ ਸ਼ੀਤਲ ਅੰਗੁਰਾਲ ਜੀ ਵੈਸਟ ਚੋਂ ਜਿੱਤੇ, ਉਸੇ ਦਿਨ ਭਗਵੰਤ ਮਾਨ ਜੀ ਦਾ ਰਾਜਨੀਤਿਕ ਤੌਰ ਤੇ ਨਿਬੇੜਾ ਹੋ ਜਾਊਗਾ। ਉਹਨਾਂ ਨੂੰ ਮੁੱਖ ਮੰਤਰੀ ਦੀ ਕੋਠੀ ਵੀ ਖਾਲੀ ਕਰਨੀ ਪਊਗੀ। ਜਲੰਧਰ ਵਾਲੀ ਰੱਖਦੇ ਆ, ਨਹੀਂ ਰੱਖਦੇ, ਉਹ ਅੱਗੇ ਦੀ ਗੱਲ ਹੈ।
ਜਾਖੜ ਸਾਹਿਬ, ਕੱਲ ਕੱਲ ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਵਿੱਚ ਦਸ ਸ਼ਰਤਾਂ ਰੱਖੀਆਂ। ਉਹ ਕਹਿੰਦੇ ਜੋ ਸ਼ੀਤਲ ਅੰਗੁਰਾਲ ਜਾਂ ਰ- ਅਹ ਜਿਹੜੇ ਸਾਡੇ ਐਮਪੀ ਸੀ ਆਮ ਆਦਮੀ ਪਾਰਟੀ, ਉਹ ਕੁਝ ਨਹੀਂ ਕਰ ਸਕੇ, ਉਹ ਅਸੀਂ ਕਰਕੇ ਦਿਖਾਵਾਂਗੇ ਜਿਸ ਆਮ ਆਦਮੀ ਪਾਰਟੀ ਦੇ।
ਦੇਖੋ, ਸ਼ੀਤਲ ਅੰਗੁਰਾਲ ਜੀ ਸਾਡੇ ਬੀਜੇਪੀ ਦੇ ਪੁਰਾਣੇ ਕਾਰਜਕਰਤਾ ਰਹੇ ਹੈ। ਉਹ ਪਾਰਟੀ ਛੱਡ ਕੇ ਇਸੇ ਕਰਕੇ ਇਹਨਾਂ ਨਾਲ ਗਏ ਸੀਗੇ ਦੋ ਹਜ਼ਾਰ ਬਾਈ ਦੇ ਅੰਦਰ ਆਮ ਆਦਮੀ ਪਾਰਟੀ ਜੇ ਵੀ ਜਲੰਧਰ ਦਾ ਕੋਈ ਭਲਾ ਕਰਾਂਗੇ। ਜਦੋਂ ਪਾਰਟੀ ਭਲਾ ਨਹੀਂ ਕਰ ਸਕੀ, ਜਲੰਧਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਚਲੇ ਗਏ, ਉਹਦੇ ਬਾਅਦ ਉਹ ਛੱਡ ਕੇ ਸਾਡੇ ਕੋਲ ਵਾਪਸ ਆਏ ਹੈ। ਹੁਣ ਕਿਹੜਾ ਨਵਾਂ ਫਾਰਮੂਲਾ ਭਗਵੰਤ ਮਾਨ ਜੀ ਕੋਲ ਆਇਆ ਹੈ ਜਿਹਦੇ ਨਾਲ ਹੁਣ ਜਲੰਧਰ ਦਾ ਕੋਈ ਸੰਵਾਰ ਦੇਣਗੇ, ਜਾਂ ਜਿਹੜਾ ਕੰਮ ਸੁਸ਼ੀਲ ਰਿੰਕੂ ਜੀ ਨਹੀਂ ਕਰ ਸਕੇ ਜਾਂ ਸ਼ੀਤਲ ਅੰਗੁਰਾਲ ਜੀ ਨਹੀਂ ਕਰ ਸਕੇ, ਉਹ ਹੁਣ ਕੀ ਕਰ ਦੇਣਗੇ? ਪਰ ਉਸ ਤੋਂ ਵੀ ਵੱਡੀ ਗੱਲ ਹੈ ਵੀ ਇੱਕ ਸਰਕਾਰ ਜਿਹੜੀ ਢਾਈ ਸਾਲ ਤੋਂ ਰਾਜ ਕਰ ਰਹੀ ਹੈ, ਅੱਜ ਮੈਨੀਫੈਸਟੋ ਜਾਰੀ ਕਰ ਰਹੀ ਹੈ। ਅੱਜ ਤਾਂ ਦੱਸਣ ਵੀ ਢਾਈ ਸਾਲ ਦੇ ਅੰਦਰ ਤੁਸੀਂ ਜਲੰਧਰ ਵਾਸਤੇ ਕੀਤਾ ਕੀ ਹੈ। ਉਹਦਾ ਕੋਈ ਉਹ ਜ਼ੀਰੋ ਹੈ, ਇਸ ਕਰਕੇ ਕੁਝ ਦੱਸ ਨਹੀਂ ਸਕਦਾ।
ਸਰ, ਉਮੀਦਵਾਰ
ਉਹ ਕਹਿੰਦੇ ਕਿ ਮੈਂ ਹੁਣ ਜਲੰਧਰ ਦੇ ਵਿੱਚ ਆ ਗਿਆ, ਮੈਂ ਕਹਿੰਦੇ ਜਲੰਧਰ ਕੋਠੀ ਲੈ ਲਈ ਆ ਮੈਂ ਹੀ।
ਉਮੀਦਵਾਰ ਭਗਤ ਜੀ ਕਹਿ ਰਹੇ ਨੇ ਕਿ ਅਗਰ ਜਲੰਧਰ ਦਾ ਵਿਕਾਸ ਕਰਨਾ ਤੇ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਬਣਾਉਣਾ ਪਏਗਾ, ਤੇ ਲੀਡਰਸ਼ਿਪ ਇਹੀ ਕਹਿ ਰਹੀ ਜਲ- ਜੇ ਵੈਸਟ ਦਾ ਵਿਕਾਸ ਕਰਨਾ ਤੇ ਆਪ ਦਾ ਹੋਵੇ। ਕਿ ਇਹ ਤਾਂ ਅਗਰ ਕੋਈ ਹੋਰ ਐਮਐਲਏ ਬਣਦਾ ਹੈ ਹੋਰ ਪਾਰਟੀ ਦਾ ਤੇ ਕੀ ਵਿਕਾਸ ਨਹੀਂ ਹੋਵੇਗਾ ਇਸ
ਦੇਖੋ ਸਾਹਿਬ, ਇਹਦੇ ਨਾਲ ਜਦੋਂ ਨਾਲ ਦੀ ਨਾਲ ਭਗਵੰਤ ਮਾਨ ਜੀ ਨੂੰ ਇੱਥੋਂ ਤੁਰਨਾ ਪਿਆ ਮੁੱਖ ਮੰਤਰੀ ਦੀ ਕੁਰਸੀ ਤੋਂ, ਅਗਲਾ ਮੁੱਖ ਮੰਤਰੀ ਸਮਝ ਜੂਗਾ, ਜੋ ਵੀ ਬਣੂਗਾ, ਵੀ ਇਕੱਲੀ ਰੇਵੜੀਆਂ ਵੇਚ ਕੇ ਨਹੀਂ ਕੰਮ ਬਣਨਾ, ਇਲਾਕੇ ਦੀ ਤਰੱਕੀ ਕਰਾਣੀ ਪਊਗੀ, ਤੇ ਉਹ ਅਸੀਂ ਤਰੱਕੀ ਕਰਵਾ ਕੇ ਦਿਆਂਗੇ। ਅਸੀਂ ਆਪਾਂ ਅਸੀਂ ਕਾਂਗਰਸ ਪਾਰਟੀ ਹੈ ਨਹੀਂ ਜਿਹੜੇ ਉਹਨਾਂ ਦੇ ਗੋਡਿਆਂ 'ਚ ਚਰਨਾਂ 'ਚ ਜਾ ਕੇ ਬੈਠ ਜਾਂਗੇ। ਅਸੀਂ ਹੁਣ ਆਪੋਜੀਸ਼ਨ ਦਾ ਰੋਲ ਬੀਜੇਪੀ ਨੇ ਨਿਭਾਉਣਾ ਹੈ, ਕਿਉਂਕਿ ਬੀਜੇਪੀ ਨੇ ਹੀ ਦੋ ਹਜ਼ਾਰ ਸਤਾਈ ਦੇ ਅੰਦਰ ਪੰਜਾਬ ਦੀ ਸਰਕਾਰ ਬਣਾਉਣੀ ਹੈ। Thank you.
ਨਹੀਂ, ਪਰ ਲੀਡਰਸ਼ਿਪ ਲੀਡਰਸ਼ਿਪ ਦਾ।
ਚਲੋ ਜਾਖੜ ਸਾਹਿਬ, ਲਾਸਟ ਬਸ।